ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਗੱਭਣ ਮੱਝ ਦਿਖਾਉਂਦੇ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਬਾਈ ਜੀ ਆਪਣਾ।
ਮੇਰਾ ਨਾਮ ਅਰਸ਼ ਹੈ ਬਾਈ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਠੀਕ ਹੈ, ਆਪਣਾ ਮੌੜ ਨਾਭਾ ਪਿੰਡ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੇਰਾ ਨਾਮ 62390 ਜੀ, 69948।
62390 69948।
69948। ਹਾਂਜੀ।
ਜਿਹੜੇ ਆਪਾਂ ਮੱਝ ਦੇਖੀ ਨੇ, ਕਿਹੜਾ ਸੂਆ ਸੂੰਦੀ ਪਈ ਇਹ?
ਇਹ ਚੌਥਾ ਸੂੰਦੀ ਹੈ।
ਚੌਥਾ ਸੂਆ ਸੂੰਦੀ ਪਈ। ਕਿੰਨੇ ਟਾਈਮ ਤੋਂ ਆਪਣੇ ਕੋਲ?
ਇਹ ਪਿਛਲੇ ਸਾਲ ਲਿਆਈ ਸੀ ਜੀ।
ਠੀਕ ਹੈ, ਇੱਕ ਸੂਆ ਦੁੱਧ ਘਰ ਪੀ ਲਿਆ ਆਪਾਂ ਇਹਦਾ।
ਹਾਂਜੀ।
ਤੇ ਕੱਦ ਕਾਠ ਦੀ ਗੱਲ ਕਰੀਏ, ਕੱਦ ਕੁੱਦ ਬਹੁਤ ਆ ਹਨਾ?
ਬਹੁਤ ਬਾਈ, ਐਡੀ ਏਰੀਆ 'ਚ ਮੱਝ ਮਿਲਦੀ ਨਹੀਂ ਕਿਤੇ, ਬਰਾਬਰ ਖੜ ਕੇ ਦੇਖ ਲਓ ਤੁਸੀਂ, ਐਡੀ ਮੱਝ ਫੁੱਲ ਸਾਈਜ਼ ਜਮਾਂ।
ਠੀਕ ਹੈ, ਫੁੱਲ ਸਾਈਜ਼ ਦੀ ਆ। ਦੁੱਧ ਕਿੰਨਾ ਚੋਇਆ ਆਪਾਂ ਇਹਦਾ?
21-22 ਲੀਟਰ ਖੁੱਲਾ ਚੋਇਆ ਜੀ ਇਹਦੇ ਥੱਲੇ।
ਇਹ ਥੱਲੇ ਆਪਾਂ ਅੱਜ ਦਿਨ ਕਹਿ ਰਹੇ ਕਿ ਸੂਣ ਚ?
ਹਾਂਜੀ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਲੈ ਜੂ ਜੀ ਮੱਝ।
ਠੀਕ ਹੈ, 12-13 ਦਿਨ ਲਗਭਗ ਪੈਂਡਿੰਗ ਪਿਆ ਸੂਣ ਚ।
ਹਾਂਜੀ, ਪੈਂਡਿੰਗ ਪਏ।
ਠੀਕ ਹੈ, ਤੇ ਬਾਕੀ ਨਾੜਾ ਨੂੜਾ ਹਵਾਨੇ ਤੇ ਖੈਰ ਬਹੁਤ ਚੰਗੀ ਹੈ ਹਨਾ?
ਬਹੁਤ।
ਠੀਕ ਹੈ,
20-21 ਲੀਟਰ ਖੁੱਲਾ ਦੁੱਧ ਦੇਣਾ ਜੀ।
20 ਕਿੱਲੋ ਦੁੱਧ। ਤੇ ਟੀਕਾ ਵਗੈਰਾ ਕਿਹੜਾ ਲੱਗਿਆ ਐਤਕੀ?
ਟੀਕਾ ਸਰਕਾਰੀ ਸੀਮਨ ਲੱਗਿਆ ਹੋਇਆ ਜੀ।
ਸਰਕਾਰੀ ਵਧੀਆ ਲੰਬਾ ਟਾਈਮ ਦੁੱਧ ਦੇ ਦਿੰਦੀ ਆ।
ਹਾਂਜੀ।
ਕੈ ਕੁ ਮਹੀਨੇ ਪਹਿਲਾਂ ਹੱਡੀ ਦੁੱਧ ਆਪਾਂ?
ਇਹ ਆ ਛੱਡੀ ਹੈ ਜੀ ਦੁੱਧੋਂ।
ਠੀਕ ਹੈ, ਕਹਿੰਦਾ 2 ਮਹੀਨੇ ਦਾ ਫਰਕ ਪਾ ਗਈ ਬਸ।
2-2.5 ਮਹੀਨੇ ਪਹਿਲਾਂ ਛੱਡਤੀ ਸੀ।
ਠੀਕ ਹੈ, ਚੋਣ ਚਵਾ ਧਾਰ ਧੂਰ ਦੀ ਇੱਕ ਨੰਬਰ।
ਮਗਰ ਜਮਾ ਐ ਨਲਕੇ ਹੀ ਹੈ ਜੀ ਥੱਲੇ।
ਇਹਦੇ ਰੇਟ ਦੀ ਕਰੀਏ, ਰੇਟ ਕੀ ਰਹੂ ਇਹਦਾ?
ਰੇਟ ਵੀਰੇ ਇਹਦਾ 190 ਜੀ।
1,90,000 ਰੁਪਇਆ।
ਹਾਂਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਕੱਦ ਕਾਠ ਜਿੰਦ ਜਾਨ ਵਾਲੀ ਮਹਿ ਹੈਗੀ। ਤੇ 15 ਤੋਂ 10 ਤੋਂ ਲੈ ਕੇ 15 ਦਿਨ ਦੇ ਵਿੱਚ ਅਜੇ ਕੱਚੀ ਆ। ਤੇ ਜਿਹਨੂੰ ਕਹਿੰਦੇ ਪ੍ਰੋਪਰ ਦੁੱਧ ਵਾਲੀ ਮਹਿ, ਉਸ ਟਾਈਪ ਦੇ ਆਪਾਂ ਮਹਿ ਦਿਖਾਉਂਦੇ ਪਏ। ਸਿੰਗ ਮਾੜਾ ਜਿਹਾ ਮੰਨ ਕੇ ਚਲੋ ਖੁੱਲਾ ਤੇ ਪਰ ਕੱਦ ਵੱਡ ਜਿੰਦ ਜਾਨ ਚ ਗਾਠਾ ਚਗੂਠਾ ਬਹੁਤ ਆ। ਹਲੇ ਕਹਿੰਦਾ ਬਾਬਾ ਅੱਧ ਕੁ ਦੁੱਧ ਲਾਇਆ ਇਹਨੇ ਸਾਰਾ ਹਲੇ ਹਨਾ?
ਹਾਂ ਜੀ।
ਠੀਕ ਹੈ, ਮੌਕੇ ਤੇ ਵਧੀਆ ਬਣਦੀ ਆ।
ਮਾਂ ਪੂਰੀ ਬੰਦ ਫੜ ਕੇ ਖੜਦੀ ਹੈ ਜੀ।
ਠੀਕ ਹੈ, ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੱਦ ਕਾਠ ਆ। ਤੇ ਆਪਾਂ ਦਿਖਾ ਦਿੰਦੇ ਆ ਨਾੜਾ ਵਗੈਰਾ। ਇੱਕ ਆ ਮਾੜੀ ਸਾਖ ਜੀ ਨਾਲ, ਇਹਦਾ ਤਾਂ ਨਹੀਂ ਕੋਈ ਸੌਂਦਾ ਵਿੱਚੋਂ?
ਮੈਂ ਕਿਹਾ ਜਮੀ ਆਪਣੀ ਗਾਰੰਟੀ ਹੋਈ ਥੱਲੇ।
ਠੀਕ ਹੈ, ਤੇ ਬਾਕੀ ਨਾੜਾ ਵਗੈਰਾ ਦੇਖੋ, ਨਾੜਾ ਨਾਲ ਭਰੀ ਪਈ ਜਮਾ। ਜਿੰਨੇ ਆਪਾਂ ਨੂੰ ਪਤਾ ਹਵਾਨੇ ਤੇ ਨਾੜਾ ਵਗੈਰਾ ਹੁਣ ਉਸ ਹਿਸਾਬ ਨਾਲ ਪਸ਼ੂ ਦੁੱਧ ਪਾਉਂਦਾ ਹਨਾ।
ਹਾਂਜੀ।
ਤੇ 190 ਫਿਕਸ ਜਾਂ ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਕਹਿਣ ਦਾ ਭਾਵ ਵੀ ਜੇ ਮੰਨ ਕੇ ਚਲੋ ਕੋਈ ਕਰਦਾ ਵੀ ਰੋਕ ਜੇ ਵੀ ਆਪਾਂ ਨੂੰ ਹੈਗਾ ਮਾਣ ਵੀ 20 ਕਿੱਲੋ ਦੁੱਧ ਵਾਲੀ ਮੈਂ ਹੈਗੀ।
ਮੈਂ ਕਿਹਾ ਜੀ ਆਪਾਂ ਤਾਂ ਗਾਰੰਟੀ ਨਾਲ ਦੇਵਾਂਗੇ।
ਠੀਕ ਹੈ, ਪਤਾ ਕੋਈ ਬਲੱਡ ਲਾਈਨ ਕਿਹੜੇ ਰਵੇ ਦੇ ਵਿੱਚ ਹੈਗੀ?
ਨਹੀਂ, ਇਹਦਾ ਨਹੀਂ ਸਾਨੂੰ ਪਤਾ ਜੀ।
ਠੀਕ ਹੈ, ਅੱਗੇ ਸਰਕਾਰੀ ਲਵਾਇਆ ਆਪਾਂ ਸੀਮਨ।
ਹਾਂ, ਸਰਕਾਰੀ ਸੀਮਨ ਸਰਕਾਰ।
ਨੰਬਰ ਬੋਲ ਦੀ ਦੁਬਾਰਾ ਆਪਣਾ।
62390 ਜੀ, 69948।
62390 69948।
69948। ਹਾਂਜੀ।
ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਬਹੁਤ ਵੀ ਡਿਮਾਂਡ ਕਰਦੇ ਸੀ ਘਰੇਲੂ ਮਹਿ ਲੈਣੀ ਹੈ ਤਸੱਲੀ ਵਾਲੀ, ਉਸ ਟਾਈਪ ਦੀ ਆਪਾਂ ਤੁਹਾਨੂੰ ਮਹਿ ਦਿਖਾਤੀ, ਆਪਦੀ ਨਿਰਖ ਪਰਖ ਕਰਕੇ ਤੁਸੀਂ ਲੈਣੀ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।